ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਭ ਦੇ ਘਰ ਪਰਿਵਾਰ ਠੀਕ ਠਾਕ ਹੋਣਗੇ। ਲੋ ਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਮੰਡੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਮਹਾਰਾਜ ਦੇ ਪ੍ਰਕਾਸ਼ ਅਖੰਡ ਪਾਠ ਦਾ ਸ਼ੁਭਾਰੰਭ ਹੋਣ ਜਾ ਰਿਹਾ ਹੈ ਤੇ ਜਿਹਦੇ ਵਿੱਚ ਆੜਤੀ ਵੀਰ ਤੇ ਆਪਣੇ ਰਾਈਸ ਮਿਲਜ਼ ਐਸੋਸੀਏਸ਼ਨ ਦੁਆਰਾ ਰਲ ਕੇ ਕੀਤਾ ਜਾਂਦਾ ਹੈ। ਤੇ ਅੱਜ ਆਪਾਂ ਪ੍ਰਧਾਨ ਜੀ ਸੋਮ ਪ੍ਰਕਾਸ਼ ਜੈਨ ਜੀ ਕੋਲ ਆਏ ਹਾਂ, ਉਹਨਾਂ ਨੂੰ ਪੁੱਛਦੇ ਹਾਂ ਜੀ ਕਦੋਂ ਆਰੰਭ ਪਾਠ ਜੀ ਆਪਣੇ ਹੋ ਰਿਹਾ ਹੈ ਤੇ ਕਿਸ ਦਿਨ ਭੋਗ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਧਾਨ ਜੀ, ਦੱਸੋ ਜੀ ਆਪਣੇ ਦੇਖਣ ਵਾਲਿਆਂ ਨੂੰ ਵੀ ਕਿੱਦਣ ਆਰੰਭ ਹੋਣਾ ਵਾ ਤੇ ਕਿੱਦਣ ਲਾਸਟ ਭੋਗ ਪੈਣਾ ਹੈ ਜੀ।
ਮੈਂ ਸਾਰਿਆਂ ਨਾਲੋਂ ਪਹਿਲਾਂ ਸਾਰੇ ਭਰਾਵਾਂ ਨੂੰ ਅੱਗੇ ਬੇਨਤੀ ਕਰਦਾ ਹਾਂ ਕਿ ਸਾਰੇ ਆੜ੍ਹਤੀ ਭਰਾ, ਸਾਰੇ ਰਾਈਸ ਮਿਲ ਭਰਾ, ਸਾਰੇ ਮੁਨੀਮ ਭਰਾ ਤੇ ਸਾਰੇ ਮਜ਼ਦੂਰ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਸਵੇਰੇ ਇਤਵਾਰ ਵਾਲੇ ਦਿਨ ਕੱਲ੍ਹ ਸਾਢੇ ਨੌ ਵਜੇ ਪੱਚੀ ਨੰਬਰ ਦੁਕਾਨ ਤੇ ਹੁੰਮ ਹੁਮਾ ਕੇ ਪਹੁੰਚਣ। ਕੱਲ੍ਹ ਆਪਾਂ ਇਕੱਠੇ ਹੋ ਕੇ ਸਾਰੇ ਭਰਾ ਨੰਗੇ ਪੈਰ ਸ਼੍ਰੀ ਵਿਸ਼ਵਕਰਮਾ ਗੁਰਦੁਆਰੇ ਜਾਵਾਂਗੇ ਤੇ ਉੱਥੋਂ ਸ਼੍ਰੀ ਗੁਰਦੁਆਰ ਗੁ- ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਲੈ ਕੇ ਆਪਾਂ ਰਾਣੀਆਂ ਮੰਡੀ ਦੇ ਵਿੱਚ ਪੱਚੀ ਨੰਬਰ ਦੁਕਾਨ ਤੇ ਪਾਠ ਦਾ ਪ੍ਰਕਾਸ਼ ਕਰਾਉਣਾ ਹੈ। ਤੇ ਸਾਰੇ ਭਰਾਵਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਢੇ ਨੌ ਵਜੇ ਪੱਚੀ ਨੰਬਰ ਦੁਕਾਨ ਤੇ ਪਹੁੰਚਣ। ਉਹਨਾਂ ਦੀ ਬੜੀ ਮਿਹਰਬਾਨੀ ਤੇ ਧੰਨਵਾਦ ਹੋਗਾ।
ਬੋਝ ਕਰੀ।